ਮੰਨੇ ਦਾ ਫੋਨ ਆ ਗਿਆ ਜੀ। ਹੈਲੋ।
Hello, hello, hello.
ਹਾਂ, ਕਿੱਦਾਂ?
ਠੀਕ ਠਾਕ, ਤੂੰ ਸੁਣਾ?
ਮੇਰੇ ਵੀ ਠੀਕ ਵਾ। ਕੀ ਬਣ ਡਿਆ?
ਕੁਛ ਨੀ, ਕੰਮ ਤੋਂ ਆਇਆ ਸੀ ਹੁਣੇ।
ਅੱਛਾ।
ਤੇ ਤੁਹਾਡੇ ਕਿੱਦਾਂ ਵਾ?
ਕਿੱਦਾਂ ਕੰਮ ਕਾਰ ਠੀਕ ਠਾਕ ਆ?
ਬਹੁਤ ਵਧੀਆ।
ਚਿੱਟਾ ਹੀ ਬੜਾ ਹੋ ਗਿਆ, ਤੂੰ ਵੀ ਅੰਗਰੇਜ਼ ਹੀ ਬਣ ਗਿਆ ਅੰਗਰੇਜ਼ਾਂ 'ਚ ਜਾ ਕੇ।
ਏਦਾਂ ਹੀ ਆ ਫਿਰ, ਬਹਾਨਾ ਹੀ ਪੈਂਦਾ ਵਾ।
ਵਿਆਹ ਵੂ ਨਾ ਕਰਾ ਲਈ ਇੱਥੇ ਅੰਗਰੇਜ਼ਣੀ ਕਿਸੇ ਨਾਲ?
ਨਹੀਂ, ਵਿਆਹ ਤੇ ਇੱਕੋ ਨਾਲ ਕਰਾਇਆ ਵਾ।
ਅੰਗਰੇਜ਼ਣੀ ਨਾਲ?
ਉਹ ਨਹੀਂ।
ਆਪੇ ਕਹਿਣ ਡਿਆ ਇੱਕ ਨਾਲ ਕਰਾਇਆ ਵਾ।
ਉਹ ਮਨਪ੍ਰੀਤ ਨਾਲ।
ਅੱਛਾ ਅੱਛਾ, ਏਦਾਂ ਕਹਿ ਨਾ।
ਤੇ ਤੂੰ ਇੱਥੇ ਆ ਕੇ ਬਹਿ ਗਿਆ ਤੇ ਪਿੰਡ ਨਹੀਂ ਜਾਣਾ?
ਆਪੇ ਤੇ ਘੱਲ ਕੇ ਗਿਆ ਸੀ, ਤੂੰ ਕਹਿੰਦਾ ਨਹੀਂ ਸਹੁਰੇ ਰਹਿ ਲਾ ਤੂੰ।
ਉਹ ਤੇ ਹੈਗੀ ਗੱਲ, ਪਰ ਹੁਣ ਘਰ ਦਾ ਨਹੀਂ ਸਰਦਾ।
ਘਰ ਕੀ ਆਂਦਾ ਹੁਣ?
ਮਾਤਾ ਤੈਨੂੰ ਪਤਾ ਠੀਕ ਨਹੀਂ ਰਹਿੰਦੀ।
ਆਹੋ।
ਕੱਲੀ ਆ ਉੱਥੇ। ਤੇ ਇੱਥੇ ਮੰਮੀ ਨੂੰ ਮਨਾ ਤੇ ਸਾਰੇ ਜਣੇ ਚੱਲ ਜਾਓ ਉੱਥੇ ਹੀ।
ਤੇ ਇੱਥੇ ਫਿਰ ਮੈਂ ਮੰਮੀ ਕੱਲੀ ਰਹਿ ਜਾਣੀ ਆ।
ਮੰਮੀ ਨੂੰ ਵੀ ਲੈ ਜਾਣਾ ਨਾਲ।
ਉਹਦਾ ਕੀ ਪਤਾ ਉਹਨੇ ਜਾਣਾ ਵਾ।
ਨਹੀਂ, ਚੱਲ ਜਾਣਾ ਵਾ, ਮਨਾ ਕੇ ਵੇਖ।
ਮਨਾ ਉਹਨੂੰ ਤੇ ਮੈਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ, ਉਹ ਮੰਨਦੀ ਤੇ ਹੈਨੀ ਉਹ।
ਨਹੀਂ, ਮਨਾ ਉਹਨੂੰ ਤੇ ਮੰਮੀ ਆਪਣੀ ਕੱਲੀ ਆ ਤੇ ਉਹ ਰਹਿੰਦੀ ਬਿਮਾਰ ਸਮਾਰ।
ਇਹ ਵੀ ਕੱਲੀ ਆ ਕਿ।
ਆਹੋ, ਜਾਂ ਫਿਰ ਉਹਨੂੰ ਲੈ ਆ।
ਉਹਨੇ ਕਿੱਥੇ ਆਉਣਾ ਈ ਆ, ਉਹਨੂੰ ਕੋਠੀ ਏਡੀ ਤਗੜੀ ਪਾਤੀ, ਉਹ ਛੱਡਦੀ ਹੁਣ?
ਚੱਲ ਫਿਰ ਜਾਂ ਮਹੀਨਾ ਇੱਥੇ ਰਹਿ ਕਰੋ ਤੇ ਮਹੀਨਾ ਉੱਥੇ, ਮੰਮੀ ਨੂੰ ਮਨਾ ਫੇਰ ਇੱਧਰ ਵਾਲੀ ਨੂੰ।
ਚੱਲ ਕੋਈ ਨਹੀਂ, ਮੈਂ ਕਰ ਲਾਂਗਾ ਗੱਲ।
ਆਹ ਤੇ ਨਾਲੇ ਪੈਸੇ ਜਮ੍ਹਾਂ ਮੈਂ ਕੀਤੇ ਆ ਤੇ ਜਾਂ ਪਲਾਟ ਵੇਖ ਲਾ ਜਾਂ ਪੈਲੀ ਵੇਖ ਲਾ।
ਇੰਨੇ ਪੈਸੇ ਜਮ੍ਹਾਂ ਕੀਤੇ ਆ ਤੇ ਮੈਨੂੰ ਫੋਨ ਹੀ ਵੱਡਾ ਘੱਲ ਦੇ ਇੱਕ 15 ਜਿਹੜਾ ਆ।
ਉਹ ਕੋਈ ਬੰਦਾ ਆਊਗਾ ਤੇ ਮੈਂ ਘੱਲ ਦਿੰਨਾ ਵਾ। ਤੇ ਪੈਲੀ ਵੇਖ ਲਾ, ਜਾਇਦਾਦ ਬਣਾਈਏ।
ਪਲਾਟ ਲੈਣਾ ਈ ਓ ਕਿ ਪੈਲੀ?
ਜਿਹ ਚ ਫਾਇਦਾ ਹੈਗਾ, ਉਹ ਕੰਮ ਕਰ ਲਾ।
ਫਾਇਦਾ ਤੇ ਪਲਾਂਟਾਂ 'ਚ ਹੀ ਆ, ਕਿਤੇ ਚੰਗੇ ਅੱਡੇ 'ਚ ਮਿਲ ਜੇ ਤੇ।
ਆਹੋ, ਸ਼ਰੀਕਾਂ ਦੇ ਮੂੰਹ ਬੰਦ ਨਹੀਂ ਕਰਨੇ।
ਨਹੀਂ ਨਹੀਂ, ਕਰਨੇ ਆਗੇ।
ਆ ਤਾਂ ਹੀ ਕਿਹਾ ਵੀ ਵੇਖ ਲਾ ਜਾ ਕੇ।
ਚੱਲ ਕੋਈ ਨਹੀਂ, ਮੈਂ ਜਾਣਾ ਫਿਰ ਕਿਸੇ ਦਿਨ ਵੇਖ ਕੇ ਆਉਣਾ, ਕਰਨਾ ਕਿਸੇ ਨਾਲ ਗੱਲ ਵੀ ਕਰਨਾ ਨਾ ਜੇ ਕਿਤੇ ਮਿਲਦੇ ਮੁਲਦੇ ਆ ਤੇ।
ਠੀਕ ਆ, ਤੇ ਉਹ ਕਿੱਥੇ ਆ?
ਕੌਣ?
ਮਨਪ੍ਰੀਤ।
ਉਹ ਤੇ ਤਾਏ ਘਰ ਗਈ ਆ।
ਉਹਨੂੰ ਆਵਾਜ਼ ਮਾਰਾਂ।
ਆਵਾਜ਼ ਤੇ ਹੁਣ ਉਹਨੇ ਕਿਹੜੀ ਸੁਣਨੀ ਆ, ਉਹ ਭਰਾਵਾ ਉਹ ਘੜੀ ਚੱਲ ਜੇ ਫਿਰ ਬਹਿ ਕੇ ਆਉਂਦੀ ਆ।
ਤੇ ਉਹ ਫੋਨ ਹੀ ਨੀ ਚੁੱਕਦੀ, ਨਾ ਗੱਲ ਹੀ ਹੋਈ ਆ, ਕਿੰਨੇ ਦਿਨ ਹੋ ਗਏ ਆ।
ਫੋਨ ਤੇ ਉਹਦਾ ਇੱਥੇ ਲੱਗਾ ਵਾ ਤੇ ਉਹ ਕਿਹੜਾ ਫੋਨ ਖੜਦੀ ਨਾਲ।
ਤੇ ਬੰਦਾ ਗੱਲ ਕਰ ਸਕਦਾ ਨਹੀਂ?
ਤੇ ਗੱਲ ਕਰਦੇ ਹੀ ਹੋ ਤੁਸੀਂ ਕਿ ਇੱਕ ਦਿਹਾੜੀ 'ਚ ਇੱਕ ਅੱਧੀ ਵਾਰੀ ਥੋੜੀ ਹੁੰਦੀ ਆ।
ਨਹੀਂ ਵੀ ਜ਼ਿਆਦੀ ਗੱਲ ਕਰਨੀ ਚਾਹੀਦੀ ਆ।
ਅੱਛਾ।
ਜੀ ਜੀ ਨਹੀਂ ਲੱਗਦਾ।
ਤੇ ਨਾਲ ਹੀ ਲੈ ਜਾ ਉਹਨੂੰ ਇੱਥੇ ਕਿ ਨਹੀਂ ਲੱਗਦਾ ਤੇ?
ਅਜੇ ਕਿਹੜਾ ਮੈਂ ਪੱਕਾ ਹੋਇਆ ਵਾਂ, ਇਹ ਪੱਕਾ ਹੋ ਗਿਆ ਫਿਰ ਲੈ ਜਾਊਂਗਾ।
ਚੱਲ ਠੀਕ ਆ, ਕੋਈ ਨਹੀਂ ਕਰਾ ਦਾਂਗਾ ਮੈਂ ਜਦੋਂ ਆਊਗੀ, ਮੈਂ ਮਾਰ ਦੂੰ ਮਿਸ ਕਾਲ ਤੈਨੂੰ।
ਠੀਕ ਆ, ਤੇ ਉਹ ਫਿਰ ਸੋਚੀ ਫਿਰ।
ਸੋਚਾਂਗਾ ਸੋਚਾਂਗਾ।
ਠੀਕ ਆ, ਤੇ ਉਹ ਫਿਰ ਜਾ ਕੇ ਪਲਾਟ ਵੇਖ ਲਾ ਜਾਂ ਪੈਲੀ ਵੇਖ ਲਾ, ਮੈਂ ਘੱਲ ਦੂੰ ਪੈਸੇ, ਰਜਿਸਟਰੀ ਕਰਾਣੀ ਫਿਰ।
ਚੰਗਾ ਚੰਗਾ।
ਚੰਗਾ, okay, bye.
Bye bye.
ਚੰਗੇ ਪੈਸੇ ਲੱਗਦੇ ਕਮਾਉਣ ਡਏ ਬਾਹਰ।
ਪੈਸੇ ਤੇ ਚੰਗੇ ਕਮਾਉਣ ਡਿਆ ਤੇ ਉਹ ਆਂਦਾ ਉੱਥੇ ਚੱਲ ਜਾ।
ਪਿੰਡ।
ਤੇ ਇੱਥੋਂ ਤੇਰੀ ਮਾਤਾ ਨਹੀਂ ਮੰਨਣ ਡਈ, ਕਰਨਾ ਕੀ ਆ?
ਹੁਣ ਇੱਕ ਨੂੰ ਤਾਂ ਮੰਨਣਾ ਹੀ ਪੈਣਾ ਵਾ, ਚਾਹੇ ਇਹਨੂੰ ਆ ਮੰਮੀ ਨੂੰ ਮਨਾ ਲਓ ਤੇ ਚਾਹੇ ਫਿਰ ਉਧਰ ਵਾਲੀ ਨੂੰ ਮਨਾ ਲਓ।
ਤੂੰ ਹੀ ਮਨਾ ਆਇਆ ਮੰਮੀ ਨੂੰ ਗੱਲ ਕਰ ਕੇ, ਮੰਮੀ ਇੱਥੇ ਕੀ ਕਰੇਂਗੀ, ਪੈਲੀ ਦੇ ਦਿੰਦੇ ਠੇਕੇ ਤੇ ਉਹਨਾਂ ਨੂੰ। ਕੁਛ ਨਹੀਂ ਹੁੰਦਾ, ਕਿਹੜਾ ਲੈ ਕੇ ਭੱਜ ਚੱਲੇ ਕਿਤੇ, ਜਦੋਂ ਨਾ ਹੀ ਆਪਣੇ ਆ।
ਆਹੋ, ਇਹ ਤੇ ਗੱਲ ਹੈਗੀ।
ਤੇ ਐਡੀ ਗੱਲ ਤੇ ਹੈ ਨਹੀਂ ਆ ਵੀ ਉਹ ਕਬਜ਼ਾ ਤੇ ਕਰਨੀ ਲੈਣ ਲੱਗੇ। ਤੇ ਨਾਲੇ ਅੱਗੇ ਨਾਲੋਂ ਬੜਾ ਫਰਕ ਵਾ ਉਹਨਾਂ ਚ, ਮੈਂ ਵੇਖਿਆ ਹਿਸਾਬ ਲਾਇਆ ਉਹਨਾਂ ਦਾ।
ਸੁੱਖ।
ਸੁੱਖ ਕੀ ਆ, ਚਿੱਟੇ ਪਜਾਮੇ ਕੁੜਤੇ ਸਵਾਂ ਸਵਾਂ ਰੱਖੇ ਆ, ਨਾ ਇਹ ਪਾਉਂਦਾ ਨਾ ਲੈਣ ਨਾ ਦੇਣ।
ਪੈਸਾ ਦੇ ਕੋਈ, ਮੈਂ ਅੱਡੇ 'ਚ ਜਾਣਾ ਵਾ।
ਕੀ ਕਰਨ ਜਾਣਾ?
ਤੈਨੂੰ ਪਤਾ ਕੀ ਕਰਨ ਜਾਣਾ ਵਾ, 100 ਕੁ ਰੁਪਈਆ ਦੇ ਦੇ।
ਕਾਹਦੇ ਵਾਸਤੇ? ਮੈਨੂੰ ਵੀ ਪਤਾ ਲੱਗੇ।
ਕਾਹਦੇ ਵਾਸਤੇ ਹੁੰਦਾ ਵਾ?
ਆਹੋ ਦੱਸ।
ਤੈਨੂੰ ਪਤਾ ਹੀ ਆ।
ਡੱਫਣ ਜਾਣਾ ਹੈ ਨਹੀਂ ਮੇਰੇ ਕੋਲ ਕੋਈ ਪੈਸਾ।
ਜ਼ਬਾਨ ਨਾਲ ਬੋਲਿਆ ਕਰ, ਮੈਂ ਤੈਨੂੰ ਦੱਸਤਾ ਹੀ ਓ।
ਤੇਰੀ ਜ਼ਬਾਨ ਬਹੁਤ ਸੋਹਣੀ ਆ। ਹਜੇ ਤਾਂ ਤੇਰਾ ਮੈਂ ਹੁਣ ਬਾਹਰ ਸਿਆਪਾ ਕਰਕੇ ਆਈ, ਸਾਰੀ ਪੈਂਟ ਲਬੇੜੀ ਸੀ।
ਉਧਰੋਂ ਤੜਕਾ ਸੰਦੇ ਦਾ ਵੇਲਾ ਹੋਇਆ ਵਾ ਤੇ ਕਿਸ ਤਰ੍ਹਾਂ ਦੇ ਜ਼ੁਬਾਨਾਂ ਚੱਲਣ ਡੀਆਂ ਦੋਵਾਂ ਜਾਣਿਆਂ ਦੀਆਂ। ਇੰਨਾ ਬੋਲਦੇ ਇੰਨਾ ਬੋਲਦੇ ਆ ਨਾ, ਕਿਤੇ ਰਹਿ ਰਸ ਦਾ ਟਾਈਮ ਹੀ ਨਹੀਂ ਵਹਿੰਦੇ ਹੈਗੇ।
ਹਜੇ ਮੈਂ ਉਹਨੂੰ ਮਸਾਂ ਹੀ ਰਗੜ ਰਗੜ ਕੇ ਸੁੱਟ ਕੇ ਆਈ ਆ, ਤੇਰੇ ਹੀ ਸਾਰਾ ਦਿਨ ਸਿਆਪੇ ਕਰਦੀ ਰਹਿਨੀ ਆ ਤੇ ਫੇਰ ਡੱਫਣ ਨੂੰ ਪੈਸੇ ਮੰਗਣ ਲੱਗ ਪਿਆ ਵਾ।
ਮੈਂ ਤੈਨੂੰ ਅੱਗੇ ਵੀ ਆਖਿਆ ਵਾ ਨਾ, ਹਿਸਾਬ ਨਾਲ ਬੋਲ, ਹਿਸਾਬ ਨਾਲ।
ਕੀ ਤੇਰੇ ਨਾਲ ਹਿਸਾਬ ਨਾਲ ਬੋਲਾਂ? ਜੱਜ ਦੀ ਕੁਰਸੀ ਤੇ ਲੱਗਾ ਵਾਂ ਗਾੜੀ ਵੀ ਤੇਰੇ ਨਾਲ ਹਿਸਾਬ ਨਾਲ ਬੋਲਾਂ ਮੈਂ?
ਲੱਤਾਂ ਤੋੜ ਦੇਣੀਆਂ ਈ ਓ।
ਨਾ ਤੂੰ ਹੱਥ ਤੂੰ ਜ਼ਿਆਦਾ ਨਹੀਂ, ਤੈਨੂੰ ਅਕਲ ਹੀ ਨਹੀਂ ਹੈਗੀ, ਹੱਥੀਂ ਪੈਂਦਾ ਰਹਿੰਦਾ ਵਾ ਮੇਰੇ। ਬਸ ਇਹੀ ਕੰਮ ਆ ਤੈਨੂੰ, ਬਸ ਕੁੱਟ ਕਟਾਈ ਹੀ ਚਾਰ।
ਮਰ ਜਾ, ਤੇਰਾ ਸਿਆਪਾ ਹੋ ਜੇ ਕਲਹਿਣਿਆ ਤੇਰਾ।
ਕੀ ਕਰਨ ਡਿਆ?
ਚਪੇੜ ਮਾਰੀ।
ਸਾਬੀ, ਥੋੜੀ ਬਹੁਤੀ ਅਕਲ ਕਰ, ਤੇਰੇ ਮੈਂ ਮਾਰ ਦੇਣੀ ਹੈ ਜੇ ਨਾ ਹਟਿਆ ਤੇ।
ਇਹਨੂੰ ਕਹੋ ਪੈਸੇ ਦੇਵੇ, ਮੈਂ ਜਾਵਾਂ।
ਕਾਹਦੇ ਤੈਨੂੰ ਪੈਸੇ ਦੇਈਏ?
ਕਿਹੜੇ ਪੈਸੇ ਦੇਵਾਂ ਤੈਨੂੰ?
ਸ਼ਰਾਬ ਪੀ ਕੇ ਮੁੜ ਕੇ ਲੇਟੇ ਮਾਰਦਾ ਰਹਿਣਾ ਤੂੰ ਸ਼ਦਾਈਆਂ ਵਾਂਗ।
ਮੈਂ ਤੁਹਾਨੂੰ ਕੁਛ ਕਹਿਣਾ ਵਾ? ਸੋਫੀ ਮੈਂ ਕੁੱਟੂਗਾ। ਸ਼ਰਾਬ ਪੈਸੇ ਦੇ ਮੈਨੂੰ ਸ਼ਰਾਬ।
ਕੁੱਟੂਗਾ। ਮਾਂ ਦਾ ਗਿੱਜਾ ਹੋਊਗਾ ਤੂੰ ਮੇਰੇ ਵੱਲ ਆਉਣਾ ਜਿਹੜਾ ਹੱਥ ਚੁੱਕਣ।
ਮੈਂ ਕੋ ਜਿਹੜੀ ਚੀਜ਼ ਲੱਭੀ ਦੰਦਾਂ ਤੇ ਮਾਰ ਦੇਣੀ ਤੇਰੇ।
ਸੁੱਖ, ਚੁੱਪ ਕਰ ਜੇ, ਤੇ ਸ਼ਦਾਈ ਹੋ ਗਿਆ ਵਾ।
ਮਾਰ ਦੇਣੀ ਆ। ਚੰਗਾ ਸ਼ਦਾਈ ਸੋਫੀ ਆ, ਹੁਣ ਸੋਫੀ ਨਹੀਂ ਹਟਦਾ ਏ। ਖੱਤਾ ਮੇਰੇ ਪੇਸ਼ ਪਿਆ ਵਾ। ਸਾਰਾ ਦਿਨ ਇਹਦੇ ਮੈਂ ਸਿਆਪੇ ਕਰਦੀ ਰਹਿੰਦੀ। ਪਹਿਲੀਆਂ ਪੈਂਟਾਂ ਨੂੰ ਅੱਗ ਲਾਈ ਉਹ ਮੈਂ ਕਰਕੇ ਆਈ ਧੋ ਕੇ, ਹੁਣ ਫੇਰ ਡੱਫਣ ਜਾਣਾ ਵੀ ਮੈਂ ਲੇਟੇ ਮਾਰ ਮਾਰ ਆਵਾਂ ਬਾਹਰੋਂ।
ਸਾਬੀ, ਮੇਰੀ ਗੱਲ ਸੁਣ, ਜਦੋਂ ਤੂੰ ਸ਼ਰਾਬ ਪੀਤੀ ਹੁੰਦੀ ਉਦੋਂ ਤੇ ਤੈਨੂੰ ਨਹੀਂ ਹੋਸ਼ ਹੁੰਦੀ, ਉਦੋਂ ਤੂੰ ਜੋ ਮਰਜ਼ੀ ਬੋਲੀ ਜਾਨਾ। ਹੁਣ ਤੇ ਤੂੰ ਅਕਲ ਨਾਲ ਬੋਲ, ਥੋੜੀ ਬਹੁਤੀ ਅਕਲ ਕਰ। ਹੁਣ ਸ਼ਰਾਬ ਪੀ ਪੀ ਕੇ ਟਾਈਮ ਨਾਲ ਗੱਲ।
ਮੈਂ ਤਾਂ ਪਿਆਰ ਨਾਲ ਹੀ ਬੋਲਣ ਡਿਆ ਸੀ, ਇਹੋ ਹੀ ਅੱਗੇ ਜ਼ਬਾਨ ਵਧਾਉਂਦੀ ਆ।
ਪਿਆ ਮੈਂ ਉੱਥੋਂ ਤੁਹਾਡਾ ਸਾਰਾ ਕੁਝ ਸੁਣ ਡਈ ਆ, ਐਵੇਂ ਪੈਸੇ ਮੰਗੀ ਜਾਨਾ। ਚੱਲ ਆ, ਐਵੇਂ ਗੱਲ ਵਧਣ।
ਮੇਰੀ ਧੌਣ ਉਂਤਰੀ ਉਦੋਂ ਦਾ ਵੀ ਵਲ ਪਿਆ ਤੇ ਫੇਰ ਪਾ ਛੜਿਆ ਇਹਨੇ।
ਹਲੇ ਇੱਕ ਪਾਸੇ ਪਿਆ, ਦੂਜੇ ਪਾਸੇ ਪਾ ਦੇਣਾ ਹੀ ਮੈਂ।
ਮੂੰਹ ਬੰਦ ਕਰ ਲੈ, ਐਵੇਂ ਬੋਲੀ ਜਾਨਾ ਵਾ। ਚੱਲ ਆ।
ਗਿੱਜਾ ਹੀ ਆ ਕੁਛ ਜ਼ਿਆਦਾ ਤੈਨੂੰ, ਤੇਰੀ ਤਾਂ ਮਾਂ ਨੇ ਅਕਲ ਹੀ ਨਹੀਂ ਦਿੱਤੀ, ਸਾਰਾ ਕਸੂਰ ਤੇਰੀ ਮਾਂ ਦਾ ਤੇਰੀ ਦਾ।
ਚੁੱਪ ਕਰ ਜਾ।
ਹਾਂ, ਦੱਸ ਕੀ ਕਰੂੰਗਾ? ਨਹੀਂ ਤੂੰ ਦੀਦੀ ਜਾ ਤੂੰ ਬਾਹਰ, ਮੈਨੂੰ ਵੇਖ ਹੀ ਲੈਣ ਦੇ। ਦੱਸ ਕੀ ਕਰੂੰਗਾ, ਦੱਸ ਨਾ। ਤੇਰੇ ਹੱਥ ਜਿਹੜੇ ਮੈਂ ਵੀ ਵੱਢ ਦੇਣੇ ਈ ਹੁਣ, ਜ਼ਿਆਦਾ ਹੀ ਵਧੇ ਆ ਤੇਰੇ।
ਤੇਰੇ ਮੈਂ ਹੱਥ ਤੋੜ ਦੇਣੇ ਆ, ਤੇਰੀ ਜ਼ਬਾਨ ਜਿਹੜੀ ਵਧੀ ਆ ਤੇਰੀ।
ਮੈਂ ਕੀ ਕਿਹਾ ਵਾ ਤੈਨੂੰ ਹੈ?
ਸਾਬੀ, ਬਹਿ ਰਮਾਨਾ ਨਾ ਹੈ ਤਾਂ ਹੂੜ ਮਤ ਕਰਿਆ ਕਰ, ਥੋੜੀ ਬਹੁਤੀ ਅਕਲ ਕਰ। ਤਮਾਸ਼ਾ ਲਾ ਕੇ ਵਿਖਾਣਾ ਲੋਕਾਂ ਨੂੰ। ਚੱਲ ਆ।
ਤਮਾਸ਼ਾ ਤੇ ਇਹ ਬਣਾਉਂਦਾ ਵਾ ਦੀਦੀ, ਮੈਂ ਬਣਾਇਆ ਤਮਾਸ਼ਾ?
ਮੈਂ ਲੱਤ ਮਾਰ ਰਹੀ ਆ।
ਤੇਰੇ ਵੱਜ ਜਾਣੀ ਚਪੇੜ, ਮੈਂ ਹੱਥ ਰੋਕ ਰੋਕ ਰੱਖਣ ਡਈ, ਬੰਦਾ ਬਣ ਜਾ।
ਲੈ ਜਾ ਫਿਰ ਇਹਨੂੰ ਤੇਰੀਆਂ ਅੱਖਾਂ ਸਾਹਮਣੇ।
ਚੱਲ ਆ।
ਗੰਦ ਪੱਲੇ ਪਾਤਾ ਮੇਰੇ।
ਗੰਦ ਪੱਲੇ ਪਾਤਾ। ਮੇਰੀ ਸ਼ਰਾਬ ਰੋਕਦੀ ਤੂੰ, ਤੇਰੀ ਤੇ ਮੈਂ ਜ਼ਬਾਨ ਵੱਢੂ। ਭਾਬੀ ਨੂੰ ਜਾਣਨ ਦੇ ਕਿਸੇ ਪਾਸੇ, ਤੇਰੀ ਮੈਂ ਵੇਖੀ ਕਿੱਦਾਂ ਦਹਿੰਗਣ ਲਾਉਂਦਾ ਤੇਰੀ।
ਕੋ ਤੇ ਸ਼ਦਾਈ ਹੋਇਆ ਵਾ ਤੇ ਤੂੰ ਹੀ ਥੋੜੀ ਬਹੁਤੀ ਅਕਲ ਕਰ ਲੈ, ਤੂੰ ਹੀ ਨਾ ਇੰਨਾ ਬੋਲਿਆ ਕਰ, ਤੂੰ ਹੀ ਵੱਧ ਚੜ ਕੇ ਬੋਲਣ ਡਈ ਸੀ।
ਇਹੋ ਕੁਛ ਹੀ ਓ ਸਾਡੇ ਘਰ, ਇਹੋ ਕੁਛ ਹੀ ਆ ਮਨਪ੍ਰੀਤ।
ਲਾਂਦੀਆਂ ਲਾਂਦੀਆਂ।
ਨਹੀਂ, ਹੁਣ ਕੀ ਹੋ ਗਿਆ?
ਮੰਮੀ, ਸਾਬੀ ਬੋਲਣ ਡਿਆ ਸੀ ਬਹੁਤ ਜ਼ਿਆਦਾ।
ਕਿਉਂ?
ਮੈਂ ਤੈਨੂੰ ਚੱਲ ਵੀ ਤੇ ਆਈ, ਤੂੰ ਲਾਂਦੀ ਸੀ।
ਆਹੋ ਲੰਡੇ ਪੈ ਗਈ ਠੰਡ ਤੈਨੂੰ।
ਮਾਰਨ ਪੈਣ ਡਿਆ ਸੀ ਮੰਮੀ, ਬਹੁਤ ਜ਼ਿਆਦਾ ਆਖਣ ਡਿਆ ਸੀ, ਪੈਸੇ ਦੇ, ਪੈਸੇ ਦੇ, ਪੈਸੇ, ਮੈਂ ਤੈਨੂੰ ਸ਼ਰਾਬ ਪੀਣੀ ਆ ਇਹ। ਮੈਂ ਸਭ ਕੁਝ ਸੁਣ ਡਈ ਰਸੋਈ ਚ, ਤਾਂ ਇਹਨਾਂ ਨੂੰ ਛਡਾ ਕੇ ਲੈਂਦਾ, ਨਹੀਂ ਤੇ ਇਹਨਾਂ ਦਾ ਹੁਣੇ ਕੁੱਟ ਕਟਾਪਾ ਚੱਲ ਪੈਣਾ ਸੀ।
ਭੈਣਾ, ਇਹ ਜਦੋਂ ਪੈਂਦੀ ਉਹਨੂੰ ਉਦੋਂ ਕਹਿੰਦੀ ਤੂੰ ਮੂਤ ਪੀਣਾ, ਤੂੰ ਮੂਤ ਪੀਣਾ। ਇਹਨੂੰ ਬੋਲਣ ਦੀ ਕਿੰਨੀ ਕੁ ਕਰਤੂਤ ਆ, ਪਹਿਲਾਂ ਮੈਨੂੰ ਇਹ ਗੱਲ ਦੱਸੋ, ਕਿੰਨਾ ਕੁ ਪਤਾ ਇਹਨੂੰ ਬੋਲਣ ਦਾ?
ਸੁਣ ਲਿਆ ਨਾ, ਮਾਂ ਬਣਾਉਂਦੀ ਇਹ ਮੇਰੀ ਮਾਵਾਂ ਵਰਗੀ ਮੇਰੀ ਮਾਂ, ਇਹਦੇ ਤੇ ਸਾਰੇ ਸਿਆਪੇ ਆ, ਇਹਨੇ ਹੀ ਉਹਨੂੰ ਪੁੱਠੀ ਮੱਤੇ ਲਾਇਆ ਵਾ, ਹੋਰ ਕੀ।
ਓਏ, ਇੰਨੇ ਦੀ ਦਿੱਤਾ।
ਇੱਕ ਨੂੰ ਚੰਗਾ ਸਮਝ ਲਿਆ ਤੇ ਇੱਕ ਨੂੰ ਮਾੜਾ ਸਮਝ ਲਿਆ।
ਐਡਾ।
ਤੇਰਾ ਤਾਂ ਚੰਗਾ ਨਿਕਲਿਆ, ਉਹ ਤਾਂ ਚੰਗੀ ਕੰਮ ਕਰਦਾ ਤੇ ਹਾਲਾ ਨਹੀਂ ਜਿਹੜਾ ਇਹ ਪੁੱਠੇ ਕੰਮ ਕਰਨ ਡਿਆ।
ਮੇਰੀ ਗੱਲ ਸੁਣ, ਪਹਿਲਾਂ ਤਾਂ ਬੜੇ ਵਧੀਆ ਸੀ ਨਾ ਦੋਵੇਂ ਜਣੇ, ਨਾਲੇ ਪੰਜਾਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਹੁਣ ਕੋਈ ਕਿਸੇ ਪਾਸੇ ਤੁਰ ਪੈਂਦਾ, ਕੋਈ ਕਿਸੇ ਪਾਸੇ ਤੁਰ ਪੈਂਦਾ, ਆਪਣੀ ਆਪਣੀ ਕਿਸਮਤ ਹੁੰਦੀ ਆ। ਨਾਲ ਜੇ ਤੂੰ ਸਮਝਾਉਣਾ ਹੋਏ ਤੇ ਫੇਰ।
ਮੈਂ ਕੀ ਸਮਝਾਵਾਂ? ਜਿਹਨੇ ਸਮਝਾਉਣਾ ਸੀ ਉਹਨੇ ਨਹੀਂ ਸਮਝਾਇਆ, ਪੁੱਠੀ ਮੱਤ ਤੇ ਉਹਨੂੰ ਦਿੱਤੀ ਆ।
ਨਹੀਂ ਭੈਣਾ, ਜਦੋਂ ਕਮਾਉਂਦਾ ਹੁੰਦਾ ਤਾਂ ਕਹਿੰਦੀ ਸੀ ਇਹਦੇ ਸ਼ੌਂਕ ਵਾ, ਸ਼ੌਂਕ ਆ। ਜੇ ਹੁਣ ਕਮਾਉਣੋਂ ਹਟ ਗਿਆ ਤਾਂ ਹੁਣ ਤੂੰ ਕਦੀ ਲਾਹਣੀ ਦਾਦੀ, ਕਦੀ ਤੂੰ ਮੂਤ ਪੀਂਦਾ ਦਾਦੀ। ਤੂੰ ਤੇ ਇੰਨਾ ਕੁ ਬੋਲਦੀ ਜਿਹੜਾ ਕਿਤੇ ਸਾਡੀ ਇੰਨੀ ਉਮਰ ਹੋ ਗਈ ਕਦੀ ਸੁਣਿਆ ਹੀ ਨਹੀਂ ਕੱਖ ਵੀ। ਫੇਰ ਤੇ ਕਦੇ ਜ਼ਬਾਨ ਨੂੰ ਫੰਦ ਹੀ ਹੈ ਨਹੀਂਗਾ।
ਨਾ ਮੇਰਾ ਕਸੂਰ ਆਪਣਾ ਨਾ ਮੰਨਿਓ ਵੀ ਤੁਹਾਡੀ ਗਲਤੀ ਆ।
ਸਾਡਾ ਨਹੀਂ ਕਸੂਰ ਕੋਈ ਵੀ ਹੈਗਾ, ਤੁਹਾਡੀ ਗਲਤੀ ਸਾਰੀ। ਮੈਂ ਕਹਿੰਦੀ ਆ।
ਚੱਲ ਸੁੱਖ ਹੁਣ ਹੀ ਮੰਨ ਜਾ, ਕੋਈ ਗੱਲ ਨਹੀਂ, ਵਾਧੇ ਘਾਟੇ ਜ਼ਿੰਦਗੀ ਦੇ ਵਿੱਚ ਹੁੰਦੇ ਰਹਿੰਦੇ ਆ।
ਆਹੋ, ਤੇਰੇ ਵਾਲਾ ਚੰਗਾ ਜਿਹਾ, ਤੂੰ ਤੇ ਮਿਸਣੀ ਬਣ ਗਈ, ਇਹਨਾਂ ਨਾਲ ਰਲ ਗਈ, ਹੁਣ ਇਕੱਠੇ ਜੇ ਹੋ ਗਏ ਜੇ ਤੁਸੀਂ ਤੇ ਮੈਨੂੰ ਹੀ ਮਾੜੀ ਕਹਿਣਾ।
ਤੇ
ਸਾਰਿਆਂ ਨੇ ਰਲ ਮਿਲ ਕੇ ਬਸ ਮੈਨੂੰ ਹੀ ਸ਼ੈਤਾਨ ਬਣਾ ਛੱਡਿਆ।
ਨਹੀਂ, ਬੰਦੇ ਨੂੰ ਪਿਆਰ ਨਾਲ ਸਮਝਾਓ, ਪਿਆਰ ਨਾਲ ਆਖੋ, ਆਉਂਦੇ ਨੂੰ ਠੰਡੀ ਤੱਤੀ ਚੀਜ਼ ਫੜਾਓ, ਰੋਟੀਆਂ ਫੜਾਓ, ਦੁੱਧ ਗਰਮ ਕਰਕੇ ਦੇ, ਵੰਨ ਸੁਵੰਨੀਆਂ ਚੀਜ਼ਾਂ ਦੇ ਤਾਕਤ ਵਾਲੀਆਂ, ਉਹ ਨਾ ਪੀਵੇ।
ਮੰਮੀ ਮੇਰੀ ਗੱਲ ਸੁਣ, ਹੈ ਤੇ ਚੱਲ ਸਾਬੀ ਚ ਵੀ ਹੈਗਾ ਕਸੂਰ, ਉਹ ਮਾਰਨਾ ਪੈ।
ਪੁੱਤ ਕੁੱਤੇ ਵਾਂਗੂ, ਕੁੱਤੇ ਵਾਂਗੂ ਪੈਂਦੀ ਉਹਨੂੰ, ਆਉਂਦਿਆਂ ਸਾਰ ਹੀ ਬਹਿਣ ਨਹੀਂ ਦਿੰਦੀ।
ਆਹ ਸਾਰਿਆਂ ਨੇ ਮੈਨੂੰ ਰਲ ਮਿਲ ਕੇ ਸ਼ੈਤਾਨ ਬਣਾਇਆ, ਮੈਂ ਹੀ
ਤਾਂ
ਲੈ
ਸ਼ੈਤਾਨ, ਮੇਰਾ ਹੀ ਕਸੂਰ ਵਾ।
ਤੋ ਇਧਰ ਮੇਰੇ ਤੋਂ।
ਐਦਾਂ ਸੱਚੀ ਹੋ ਜਾਂਦੀ ਰੋ ਕੇ।
ਚੱਲ ਚੁੱਪ ਕਰਦਾ, ਚੁੱਪ ਕਰਦਾ।
ਚੱਲ ਸੁੱਖ ਚੁੱਪ ਕਰਦਾ ਹੁਣ, ਸਾਰੀ ਜ਼ਿੰਦਗੀ ਬੰਦੇ ਦੀ ਏਦਾਂ ਥੋੜੀ ਲੰਘਦੀ ਆ, ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਹੁੰਦੇ ਹੀ ਆ ਇਹੋ ਜਿਹੀਆਂ ਗੱਲਾਂ।
ਹਾਂ, ਚੁੱਪ ਕਰਦਾ।
ਤੇ ਫਿਰ
ਮੈਨੂੰ ਪਤਾ ਮੈਂ ਕਿੱਦਾਂ ਲੱਭੇ ਤੇ ਕਿੱਦਾਂ ਪਾਲੇ ਵੱਡੇ ਕੀਤੇ ਸੀ, ਵਿਆਹ ਕੇ ਤੁਹਾਨੂੰ ਫੜਾ ਤੇ ਤੁਹਾਨੂੰ ਗੱਲਾਂ ਆਉਂਦੀਆਂ।
ਤੇ ਮੈਂ ਮੈਂ ਮਾਰਨ ਡਈ ਆ ਨਾ, ਮੈਂ ਪੁੱਠੀ ਮੱਤ ਲਾਇਆ, ਆਪਣੀ ਨਾ ਗਲਤੀ ਮੰਨਿਓ, ਹੁਣ ਤਾਂ ਮੇਰੇ ਪਿੱਛੇ ਪਏ ਰਹਿੰਦੇ।
ਐਦਾਂ ਨਹੀਂ ਉਹ ਮੈਨੂੰ ਕੂਣ ਦਿੰਦੀ, ਕੂਣ ਨਹੀਂ ਦਿੰਦੀ ਮੈਨੂੰ ਇਹ ਬੁੱਢੀ ਜਿਹੜੀ ਆ।
ਹੁਣ ਰੋਈ ਜਾਂਦੀ ਹੁੰਦੀ ਤੇਰੀ ਇਹਨੂੰ।
ਚੱਲ ਕੋਈ ਗੱਲ ਨਹੀਂ, ਹੁਣ ਜੋ ਭਾ ਪਈ ਮੰਮੀ ਤੁਸੀਂ ਚੁੱਪ ਕਰਾਓ, ਤੁਹਾਡੇ ਹੀ
ਕੀ
ਕੀ ਹੋ ਗਿਆ ਹੁਣ?
ਆਖੇ ਲੱਗ ਜਾਊ। ਆ ਮਾਰਨ ਪਿਆ ਹੀ ਉਹ
ਆ ਨਹੀਂ ਆ।
ਕਿਹੜੀ ਗੱਲੋਂ?
ਜੋ ਜਿਹੜੀ ਗੱਲ ਅੱਗੇ ਪੈਂਦਾ ਹੁੰਦਾ ਤੁਹਾਨੂੰ ਭੁਲੇਖਾ, ਤੁਸੀਂ ਨਿਆਣਿਆਂ ਵਾਲੀਆਂ ਮਾਰਨ ਡਏ ਜੇ।
ਚੱਲ ਚੁੱਪ ਕਰ ਜਾ,
ਹੈ ਮੂਰਖ ਜਮਾਨੇ ਦਾ ਨਾ ਹੋਵੇ ਤੇ
ਚੁੱਪ ਕਰ ਜਾ,
ਆਹ ਆ ਪਲੇਟੇ ਮਾਰਨ ਡਿਆ ਅੰਦਰ।
ਡੱਫਾ ਨਾ ਫੇਰ।
ਨਹੀਂ ਹਜੇ ਨਹੀਂ ਡੱਫੀ।
ਚੱਲ ਚੁੱਪ ਕਰ ਜਾ। ਹੁਣ ਤੁਹਾਨੂੰ ਮੈਂ ਧੀਆਂ ਬਣਾ ਕੇ ਲਿਆਂਦਾ ਏ, ਤੁਸੀਂ ਮੇਰੀਆਂ ਦੁਸ਼ਮਣਾਂ ਤਾਂ ਨਹੀਂ ਗੀਆਂ। ਜਦੋਂ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ ਆ, ਫੇਰ ਹੀ ਮੈਨੂੰ ਗੁੱਸਾ ਚੜਦਾ ਵਾ। ਚੱਲ ਚੁੱਪ ਕਰ ਜਾ ਮੇਰਾ ਪੁੱਤ, ਚੁੱਪ ਕਰ ਜਾ। ਮੈਂ ਕਹਿੰਨੀ ਸਮਝਾਉਣੀ ਆ ਉਹਨੂੰ ਵੀ।
ਮੰਮੀ ਜਦੋਂ ਵਿਆਹ ਹੋ ਜੇ, ਜੇ ਸੁੱਖ ਮਿਲਦਾ ਵਾ ਤੇ ਉਹ ਵੀ ਸਾਡੇ ਕਰਮਾਂ ਦਾ, ਤੇ ਜੇ ਦੁੱਖ ਮਿਲਦਾ ਤੇ ਉਹ ਵੀ ਸਾਡੇ ਕਰਮਾਂ ਦਾ, ਕੱਟਣਾ ਹੀ ਪੈਂਦਾ ਆਪੇ। ਇਹ ਵੀ ਟਾਈਮ
ਸਮਝਾਓ ਮੰਮੀ ਉਹਨੂੰ।
ਚੱਲ ਮੈਂ ਉਹਨੂੰ ਸਮਝਾਉਣੀ ਜਾ ਕੇ, ਮੈਂ ਮਾਰਨੀ ਆ ਉਹਦੇ ਛਿੱਤਰ।
ਚਲਾ ਕੀ ਬਿਮਾਰੀ ਕੀ ਹੈ?
ਜੇ ਸੁੱਖ ਨਹੀਂ ਨਾ ਰਿਹਾ ਤੇ ਦੁੱਖ ਵੀ ਨਹੀਂ ਰਹਿੰਦਾ ਹੁੰਦਾ। ਐਵੇਂ ਨਾ ਰੋ ਰੋ ਕੇ ਕਮਲੀ ਹੋ ਉਹ ਤੇ।
ਚੱਲ।
ਤੁਹਾਡੇ ਸਾਹਮਣੇ ਦੀਦੀ ਕਹਿੰਦਾ ਤੈਨੂੰ ਮੈਂ ਟੋਟੇ ਟੋਟੇ ਕਰ ਦੇਣੇ, ਤੈਨੂੰ ਵੱਢ ਦੇਣਾ ਵਾ।
ਚੱਲ ਬੱਸ ਵੀ ਕਰ ਹੁਣ, ਤੂੰ ਚੁੱਪ ਕਰ ਜਾ, ਐਵੇਂ ਉਹ ਸੁਣ ਡਿਆ ਈ ਉਹ।
ਨਹੀਂ ਦਾਦਾ। ਹਾਂ।
ਹੁਣ ਆ ਤੁਰੇ ਆਉਂਦੇ ਗਿਆਨ ਦੇਣ।
ਸਾਰਾ ਤੈਨੂੰ ਗਿਆਨ ਦੇਣ ਆਉਣ ਲੱਗੇ ਆ, ਤੈਨੂੰ ਤੇ ਮੈਂ ਮਾਰ ਮਾਰ ਕੇ ਤੇਰਾ ਜੀ ਕਰ ਤੇਰੇ ਨਾਸਾਂ ਭੰਨਦਾ ਤੇਰੀਆਂ ਮੈਂ।
ਨਹੀਂ, ਪਰੇ ਕਿੱਧਰ ਭੱਜੇ ਨਾ, ਇੱਥੇ ਲਾਗੇ ਹੋ ਕੇ ਬਹਿ, ਡਰ ਹੁੰਦਾ ਤੂੰ?
ਇੱਥੇ ਹੋ ਜਾ, ਇੱਥੇ ਹੋ ਜਾ, ਇੱਥੇ ਆ ਜਾ।
ਮੰਮੀ ਤੇ ਮਾਰਨ ਪੈ ਗਈ, ਮੈਂ ਸਿਰ ਪੜਾਉਣਾ ਇਹਦੇ ਕੋਲ।
ਐਡਾ ਤੈਨੂੰ ਫਿਕਰ ਹੋਏ ਮਾਰਨਾ ਤੇ ਬੰਦਿਆਂ ਵਾਲੇ ਕੰਮ ਕਰੇ।
ਤੈਨੂੰ ਡਰ ਨਹੀਂ ਹੈਗਾ ਮਾਸਾ ਵੀ, ਤੂੰ ਤੇ ਕਰਦਾ ਮੈਂ ਸ਼ੋਸ਼ੇਬਾਜ਼ੀਆਂ।
ਨਹੀਂ, ਤੈਨੂੰ ਸ਼ਰਮ ਜਿਹਾ ਹੈਗੀ ਕਿ ਨਹੀਂ ਹੈਗੀ?
ਉਹ ਕਾਹਦੀ ਸ਼ਰਮ ਕਰਾਂ?
ਕਾਹਦੇ ਪੈਸੇ ਮੰਗਦਾ ਰਹਿੰਦਾ ਰੋਜ਼ ਕੋਈ ਕੁੜੀ ਨੂੰ?
ਸ਼ਰਾਬ ਪੀਣ ਦੇ।
ਨਹੀਂ, ਕਿੱਥੋਂ ਹੁਣ ਪੈਸੇ ਰੋਜ਼?
ਜਿੱਥੋਂ ਮਰਜ਼ੀ ਆਉਣ, ਮੈਂ ਕੀ ਕਰਾਂ, ਮੈਨੂੰ ਪੈਸੇ ਚਾਹੀਦੇ ਆ।
ਤੂੰ ਅਕਲ ਨੂੰ ਹੱਥ ਮਾਰ।
ਮਾਰਿਆ ਹੀ ਆ ਹੱਥ, ਮੈਨੂੰ ਸਭ ਕੁਝ ਦੇਦਾ।
ਅੱਜ ਤੋਂ 6 ਮਹੀਨੇ ਪਿੱਛੇ ਜਾ ਕੇ ਵੇਖ ਕਿ ਕੀ ਸਾਡੇ ਕੋਲ ਤੇ ਹੁਣ ਕੀ ਸਾਡੇ ਕੋਲ। ਲੋਕ ਟੱਚਰਾ ਕਰਦੇ ਆ।
ਉਦੋਂ ਵੀ ਕੱਖ ਨਹੀਂ, ਉਦੋਂ ਵੀ ਕੱਖ ਨਹੀਂ, ਹੁਣ ਵੀ ਕੱਖ ਨਹੀਂ ਆ।
ਕੱਖ ਨੀ ਗਾ, ਸਭ ਕੁਝ ਆ ਗਿਆ ਸੀ ਇਹਨਾਂ ਕੋਲ।
ਹਾਂ।
ਇਹਨੇ ਕਮਾਏ ਹੋਣ ਤੇ ਇਹਨੂੰ ਪਤਾ ਹੋਵੇ, ਇਹਨੂੰ ਲੈ ਮੰਗਣ ਦਾ ਹੀ ਪਤਾ ਵੀ ਇੰਨੇ ਦੇ ਦੋ, ਇੰਨੇ ਦੇ ਦੋ।
ਜੇ ਮੈਂ ਉਹ ਕੰਮ ਖੋਲਣਾ ਸੀ, ਪਹਿਲਾਂ 20 ਜਾਣਿਆਂ ਦੇ ਤਰਲੇ ਮਾਰੇ, ਤੁਹਾਡੇ ਅੱਗੇ ਹੱਥ ਪੱਲਾ ਜੋੜਿਆ, ਉਹ ਕੰਮ ਖੋਲ ਲੈਣ ਤੋਂ ਕੰਮ ਪਹਿਲਾਂ ਹੀ ਕਲੈਣ ਪੜਾ ਪਾਤਾ ਤੇ ਉਹ ਚੱਲਣਾ ਕਿੱਥੋਂ ਸੀ?
ਤੇ ਵੇਖ ਲਿਆ ਨਾ, ਤੈਨੂੰ ਮੈਂ ਕਿਹਾ ਸੀ ਨਾ ਨਾ ਪੰਗਾ ਲੈ, 10 ਲੱਖ ਰੁਪਏ ਦੇ ਥੱਲੇ ਆ ਗਿਆ ਨਾ, ਨਾਲੇ ਆਪ ਔਖਾ ਨਾਲੇ ਦੂਜਿਆਂ ਨੂੰ ਕੀਤਾ ਸਾਰਿਆਂ ਨੂੰ।
ਹੂੰ, ਤੁਹਾਡੇ ਸਾਰੀਆਂ ਕਰਾਮਾਤਾਂ ਏ।
ਉਹ ਤੈਨੂੰ ਸਿੱਧੀ ਮੱਤ ਦਿੰਨੇ ਹਾਂ, ਤੇ ਹੁਣ ਵੀ ਤੈਨੂੰ ਆਨੇ ਬੰਦਾ ਬਣ ਜਾ, ਬੰਦਾ ਬਣ ਜਾ। ਆ ਸ਼ਰਾਬ ਨੇ ਤਾਂ ਕਈ ਘਰ ਲੈ ਡੁੱਬੀ ਆ।
ਆ ਮੈਨੂੰ ਅੱਡੇ ਦੇ ਵਿੱਚ ਖਲੋ ਕੇ ਇੱਕ ਡਿਆ ਈ ਉਹ ਸੱਦਣ।
ਇੱਕ ਤਾਂ ਮੰਮੀ ਦਾ ਫੋਨ ਖੋਵੋ ਪਹਿਲਾਂ।
ਉਹ ਮੈਂ ਆਉਣਾ ਵਾ, ਮੈਨੂੰ ਕੋ ਨਾ ਕੋ ਹੱਲ ਕਰ ਲੈਂਦੇ ਪੈਸੇ ਦਾ, ਆ ਗਿਆ 5 ਮਿੰਟਾਂ 'ਚ, ਰੁਕ ਜਾ ਰੁਕ ਜਾ।
ਤੇ ਕਿੰਨੇ ਜਾਨ ਦੁਖੀ ਕੀਤੀ ਲੋਕਾਂ ਨੇ ਇਹਦੀ।
ਇਹਨੇ ਗੰਦ ਪਾਇਆ ਮੁੰਡੇ ਨੇ, ਪੂਰਾ ਗੰਦ ਪਾਇਆ। ਮਨਜੀਤ, ਤੂੰ ਤਾਂ ਤਰ੍ਹਾਂ ਨਾ ਜ਼ਿਆਦਾ ਹੀ ਦੁਖੀ ਕਰ ਛੱਡਿਆ ਸਾਨੂੰ। ਅਸੀਂ ਉਹਦੇ ਦਿਵਾਲੇ ਵੀ ਕੀ ਰੋਜ਼ ਦਿਹਾੜੀ ਬਗਾਨੀ ਧੀ ਦੇ ਹੋਈਏ।
ਮੰਮੀ, ਮੈਂ ਤੇ ਕੋ ਨਹੀਂ ਮੰਗਣ ਡਿਆ, ਮੈਂ ਆਪਣੀ ਘਰ ਵਾਲੀ ਕੋ ਮੰਗਣ ਡਿਆ। ਉਹਨੂੰ ਕਹਿ ਦੇ ਰੁਪਈਆ 100 ਦੇ ਦੇ, ਮੈਂ ਜ਼ਿਆਦਾ ਨਹੀਂ ਮੰਗਣ ਡਿਆ।
ਤੇ ਘਰ ਵਾਲੀ ਨੇ ਲਿਆ ਕੇ ਰੱਖੇ ਆ ਕੋਈ ਨੌਕਰੀ ਕਰਦੀ ਆ?
ਨਹੀਂ, ਇਹ ਦੱਸ, ਘਰ ਵਾਲੀ ਨੂੰ ਲਿਆ ਕੇ ਦਿੱਤੇ, ਕਮਾਈ ਕਰਕੇ ਦਿੱਤੇ ਉਹਨੂੰ?
ਦਿੰਨਾ ਹੀ ਹੁੰਦਾ ਸੀ ਪਹਿਲਾਂ, ਜਦੋਂ ਮੈਂ ਥੱਲੇ ਲੱਗਾ ਸੀ ਉਦੋਂ ਦੇ ਇਹਨੇ ਸਾਂਭੇ ਆ।
ਕਿੱਥੇ ਦਿੱਤੇ ਇਹਨੂੰ? ਥੱਲੇ ਲੱਗਾ ਸੀ।
ਲੈ।
ਕੋਈ ਅਕਲ ਨੂੰ ਹੱਥ ਮਾਰ, ਅਕਲ ਨੂੰ, ਨਿਆਣੇ ਸਕੂਲੇ ਪਾਉਣ ਵਾਲੇ ਹੋਏ ਤੇਰੇ, ਰੋਜ਼ ਸੌ ਸੌ ਦੀ ਡੱਫੀ ਜਾਣਾ ਬਿਨਾਂ ਮਤਲਬ ਤੋਂ ਹੀ।
ਕਿੰਨੀਆਂ ਕਿੰਨੀਆਂ ਚੀਜ਼ਾਂ ਰਘਬੀਰ ਲਿਆ ਕੇ ਦਿੰਦਾ ਵਾ, ਤੈਨੂੰ ਕਿਸੇ ਗੱਲ ਦਾ ਪਤਾ? ਤੂੰ ਤਾਂ ਪੀ ਕੇ ਅੰਨਾ ਹੋ ਕੇ ਪਿਆ ਰਹਿਣਾ।
ਕਿੰਨੂੰ ਲਿਆ ਕੇ ਦਿੰਦਾ?
ਵੰਨ ਸਵੰਨਾ ਫਰੂਟ, ਵੰਨ ਸਵੰਨੇ ਲੀੜੇ ਕੱਪੜੇ, ਕਿਹੜੀ ਚੀਜ਼ ਜਿਹੜੀ ਨਹੀਂ ਲਿਆ ਕੇ ਦਿੰਦਾ?
ਆਹੋ, ਆਪਣੇ ਹੀ ਕਮਰਿਆਂ 'ਚ ਵੜਦੀਆਂ, ਸਾਡੇ ਥੋੜੀ ਆਉਂਦਾ ਕੁਛ।
ਤੇ ਤੂੰ ਖਾਣ ਜੋਗਾ ਹੋਵੇਂ ਤੇ ਖਾਵੇਂ।
ਹਾਂ
ਇਹਦੇ ਪੀ ਕੇ ਰੱਜਾ ਡੱਫਿਆ ਰਹਿੰਦਾ 24 ਘੰਟੇ ਨੂੰ ਕੀ ਪਤਾ ਵਾ।
ਤੂੰ ਦੱਸ ਦੇ ਹੁਣ, ਤੂੰ ਕੀ ਬੰਦਾ ਬਣਨਾ ਕਿ ਨਹੀਂ ਬਣਨਾ, ਸ਼ਰਾਬ ਪੀਣੋਂ ਹਟਣਾ ਕਿ ਨਹੀਂ ਹਟਣਾ?
ਮੰਮੀ, ਮੈਂ ਸ਼ਰਾਬ ਹੀ ਪੀਣੀ ਓ, ਸ਼ਰਾਬ ਹੀ ਮੇਰੇ ਨਾਲ ਲਾ ਐਂਡ ਤੱਕ ਜਾਣੀ ਓ। ਜਿੱਦਾਂ ਕਹਿੰਦੇ ਨਾ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ, ਉਹ ਕੰਮ ਹੋਊਗਾ ਵੇਖੀ।
ਓਏ ਅਕਲ ਨੂੰ ਹੱਥ ਮਾਰ ਝੁੱਡੂਆ, ਅਕਲ ਨੂੰ ਹੱਥ ਮਾਰ, ਬੁੱਢੀ ਤੇਰੀ ਕੌਲੀ ਕੌਲੀ ਲੈ ਕੇ ਤੁਰੀ ਫਿਰਦੀ ਆ, ਕਦੀ ਚਾਚੀ ਘਰ ਕਦੀ ਕਿਸੇ ਨਾਲ।
ਸਹੁੰ ਖਾ ਇੱਥੇ ਬਹਿ ਕੇ ਮੈਂ ਸਹੁੰ ਖਾ,
ਬਹਿ ਕੇ ਤੈਨੂੰ ਗੱਲ ਸੁਣ
ਉਹ ਕਿਹੜੀ ਸੌ, ਕਿਹੜੀਆਂ ਸੋਆਂ, ਰਹਿਣ ਦੇ ਵੀ ਤੂੰ।
ਇੱਥੇ ਸਹੁੰ ਖਾ ਮੇਰੀ।
ਅਹ।
ਐ ਮੰਮੀ ਦਾ ਦਿਮਾਗ ਖਰਾਬ ਹੋਇਆ ਝੁੱਡੂ ਦਾ, ਕਿੱਡਾ ਵੇਰ ਆਈ ਓਏ।
ਨਹੀਂ ਨਹੀਂ, ਆ ਹੁਣ ਸੁੱਖ ਨੂੰ ਅਸੀਂ ਕੀ ਆਖੀਏ? ਚੰਗਾ ਤੇ ਇਹੋ ਨੀਗਾ ਸਾਡਾ ਆਪਣਾ ਹੀ।
ਕਸੂਰ ਫਿਰ ਅਸੀਂ ਜਨਾਨੀ ਕਰਦੇ ਕਿ ਉਹਦਾ ਕਸੂਰ, ਉਹ ਬੋਲਦੀ, ਉਹ ਸੱਚਾ ਹੀ ਬੋਲਦੀ ਆ।
ਚੱਲ ਤੋਰੇ ਦੇ ਮਗਰੇ ਚੱਲੀਏ, ਕਿੱਥੇ ਚੱਲ ਜੂਗਾ ਇਹ ਭਲਾ।
ਰੱਬ ਖਾਨਾ ਪਾਇਆ ਨੇ ਨਵਾਂ ਹੀ ਸਾਡੇ ਭਾ ਦਾ।
ਤੁਹਾਡੇ ਧਰ ਬੜੀ ਲਾਈ ਹੋਣ ਦੀ।
ਉਹ ਤਾਂ ਰੌਲਾ ਤੇ ਮੈਂ ਵੀ ਸੁਣ ਡਿਆ।
ਹੂੰ।
ਤੇ ਕੀ ਕਰਾਂ ਮੈਂ ਹੁਣ?
ਉਹ ਲੋਈ ਦੰਦੀ ਆ, ਉਹ ਉਹਨੂੰ ਤੁੱਤੀ ਦੰਦਾ ਵਾ, ਕਹਿੰਦਾ ਮੈਂ ਤਰਾ ਪੀਣੀ ਆ, ਤਰਾ ਪੀਣੀ ਆ।
ਹਾਂ,
ਤੋਈ ਤੰਮ ਥੋੜਾ ਹੈਗਾ ਤੰਦਾ।
ਉਹਨੇ ਸ਼ਰਾਬ ਕਾਹਦੀ ਪੀਣੀ ਆ?
ਉਹ ਤੇ ਹੁਣ ਘਾਟੇ 'ਚ ਗਿਆ ਤੇ ਹੁਣ ਮਾਰਦਾ ਹੀ ਉਹ ਕੰਧਾਂ ਨੂੰ ਟੱਕਰਾਂ। ਅੱਜ ਤੇ ਜਨਾਨੀ ਨਾਲ ਲੜਨ ਡਿਆ, ਕੱਲ ਨੂੰ ਸਾਡੇ ਨਾਲ ਵੀ ਉਹਨੇ ਲੜਨਾ।
ਸਹੀ ਗੱਲ ਆ, ਮੈਂ ਤੇ ਤੁਰਮਾ ਲੈਣ ਡਈ, ਮੈਂ ਤੇ ਹੁਣ ਆਦੀ ਏਦਾਂ, ਮੈਂ ਕਿਹਾ ਮੇਰਾ ਤੇ ਸਿਰ ਪੀੜ ਹੋਣ ਲੱਗ ਪਿਆ ਉੱਥੇ ਤੁਹਾਡੇ ਧਰ ਤੇ ਇੰਨਾ ਲੋਰਾ, ਇੰਨਾ ਲੋਲਾ।
ਹੈਂ ਪੁੱਤ, ਇਹਨਾਂ ਨੇ ਇਹ ਲੜਦੀਆਂ ਹੀ ਰਹਿੰਦੀਆਂ ਵਾ। ਅਸੀਂ ਤੇ ਇਸੇ ਕਰਕੇ ਚੁੱਪ ਕਰਕੇ ਅੱਡ ਹੋਏ ਸੀ।
ਹੂੰ
ਤੇ ਹੁਣ ਆਖਣ ਡਏ ਵੀ ਚਾਚੀ ਤੇਰੀ ਆਂਦੀ ਸੀ ਵੀ ਬਲਜੀਤ ਆਂਦੀ ਚੱਲ ਮੈਂ ਖਵਾਉਂਗੀ ਤੁਹਾਨੂੰ ਰੋਟੀ, ਤੇ ਮੈਂ ਕਿਹਾ ਇਹ ਨਾ ਹੋਵੇ ਵੀ ਕੱਲ ਨੂੰ ਆਪਣੇ ਬੰਦੇ ਨਾਲ ਲੜੇ ਤੇ ਸਾਨੂੰ ਫੇਰ ਛਿਣਕ ਕੇ ਪਰਾਂ ਮਾਰੇ।
ਹੂੰ
ਤੇ ਪੁੱਤ ਇਹਨਾਂ ਨੇ ਨਾ ਜਿੱਦਾਂ ਕਵਾੜ ਦਾ ਸਮਾਨ ਨਹੀਂ ਲੋਕੀ ਨੁੱਕਰੇ ਸੁੱਟ ਛੱਡਦੇ, ਅਸੀਂ ਹੁਣ ਕਵਾੜ ਹੋਏ ਆ।
ਉਹ ਕੋਈ ਪਤਾ ਨਹੀਂ। ਹੂੰ
ਸਾਨੂੰ ਕਿਹਨੇ ਕਮਾਉਣਾ ਤੇ ਕਿਹਨੇ ਬੁਲਾਉਣਾ ਵਾ ਤੇ ਕਿਹਨੇ ਹੰਨੀ ਰੋਟੀ ਦੇਣੀ ਆ। ਹੁਣ ਆ ਸਾਬੀ ਆ, ਮਨਜੀਤ ਵਾ, ਇਹਨੂੰ ਇਹ ਤੇ ਅਸੀਂ ਕੀ ਆਸ ਲਾਵਾਂਗੇ?
ਹੂੰ
ਇਹਦੇ ਆਪਣੀ ਕਮਾ ਕੇ ਨਹੀਂ ਖਾ ਸਕਦੇ ਤੇ ਸਾਨੂੰ ਰੋਟੀ ਇਹਨਾਂ ਨੇ ਕੀ ਦੇਣੀ?
ਸਹੀ ਗੱਲ ਵਾ। ਉਹ ਤਾਈ ਵੀ ਦੱਸਣ ਦੀ, ਕਹਿੰਦੀ ਜੇ ਮੈਂ ਉੱਥੇ ਰਸੋਈ ਚ ਜਾ ਕੇ ਕਿਸੇ ਚੀਜ਼ ਨੂੰ ਹੱਥ ਲਾਉਣੀ ਆ ਤੇ ਦਿੰਦੀਆਂ ਆਹ ਤਿੱਦਾਂ ਤਾਦੀ, ਆਹ ਤਿੱਦਾਂ ਤਾਦੀ, ਕਹਿੰਦੀ ਤੰਦੀ ਭਲੀ ਨੂੰ ਬੇਤੂਬਾ ਕੇ ਰਾਤਾ ਵਾ।
ਉਹ ਤਾਂ ਉਦੋਂ ਤੂੰ ਰੋਟੀ ਤੂੰ ਹੀ ਖਵਾਲੀ ਸਾਨੂੰ, ਸਾਡੇ ਘਰ ਤੇ ਆਟਾ ਨਹੀਂ, ਇਹਨਾਂ ਕੋ ਇੰਨਾ ਨਹੀਂ ਸਰਿਆ ਵੀ ਇਹਨਾਂ ਨੂੰ ਵੀ ਪਤਾ ਵੀ ਇਹਨਾਂ ਕੋ ਆਟਾ ਹੈ ਨਹੀਂਗਾ।
ਹੂੰ ਹੂੰ
ਤੇ ਅਸੀਂ ਤਾਂ ਮੈਂ ਦਾਣੇ ਸੁੱਟਣ ਗਿਆ ਸੀ ਤੇ ਤੁਸੀਂ ਚਲੋ ਚੰਗਾ ਹੈ ਸੋਨੂੰ ਮੈਨੂੰ ਤੁਹਾਡੇ ਘਰ ਲੈ ਕੇ ਤੇ ਰੋਟੀ ਅਸੀਂ ਇੱਥੇ ਖਾਧੀ, ਪਰ ਮੈਨੂੰ ਭੁੱਖ ਬਹੁਤ ਲੱਗੀ, ਪਰ ਮੈਂ ਖਾਧੀਆਂ ਐਵੇਂ ਸੰਗ ਦੇ ਨੇ ਦੋ ਹੀ ਪੁੱਤ ਉਦਣ।
ਹੂੰ ਤੇ ਤੀ ਤੁਹਾਨੂੰ ਤੰਦਰਾਂ ਦੀ ਤੁਹਾਨੂੰ ਹੁੰਦਾ ਵਾ ਬੰਦਾ ਥਾ ਥੂ ਲਵੇ ਲੋਤੀ ਤੇ ਹੋਰ
ਨਹੀਂ ਪੁੱਤ, ਫਿਰ ਵੀ ਆਖੀਦਾ ਵੀ ਕੀ ਕਰਨਾ।
ਆ ਦੇ।
ਨਹੀਂ ਉਹ ਤੇ ਕੋਈ ਗੱਲ ਨਹੀਂ, ਚੱਲ ਅੱਛਾ ਅਸੀਂ ਕੀ ਕਰਨਾ।
ਤੀ ਤੇ ਥਾ ਤੇ ਹੋਰ ਤੋਂ ਉੱਥੋਂ ਨਹੀਂ ਅਸੀਂ ਤਾਂ ਉੱਥੋਂ ਨਹੀਂ ਤਾਂਦੇ ਧਰ। ਮੈਂ ਕਿਹਾ ਚੱਲ ਵਿਹਲੀ ਆ ਤੇ ਇੱਧਰ ਨੂੰ ਆ ਦੰਨੀ।
ਚੱਲ ਚੰਗਾ ਹੋ ਗਿਆ, ਕੋਈ ਹੋਰ ਬਹਿ ਜਾਣਾ
ਹੂੰ
ਨਹੀਂ, ਤੂੰ ਕੀ ਲੁੱਤੀਆਂ ਲਾਤੀਆਂ ਲਾਉਣ ਡਈ ਆ ਇੱਥੇ?
10 ਮਿੰਟ।
ਲਾਈਆਂ ਲੁੱਤੀਆਂ ਤਾਈ ਐਵੇਂ ਬੋਲਣਾ ਐਵੇਂ ਤੀ ਆ।
ਉਹਨੂੰ ਤੇ ਮੈਂ ਆਖਣ ਡਿਆ ਵੀ ਤੂੰ 10 ਮਿੰਟ ਹੋਰ ਬਹਿ ਜਾ।
ਤੇਰਾ ਰਾਹ ਹੋ, ਤੂੰ ਆਪਣੇ ਘਰ ਜਾ, ਤੂੰ ਇੱਥੇ ਕੀ ਕਰਦੀ ਨਹੀਂ ਖਲੋ ਖਲੋ ਕੇ?
ਮੈਂ ਤੇ ਥਲੋਣਾ ਤੈਨੂੰ ਤੇ ਡਰ ਮਾਰਿਆ ਤੇਰਾ
ਨਹੀਂ ਉਹਨੂੰ ਕੁੜੀ ਨੂੰ ਕੀ ਆਖਣ ਡਿਆ ਵਾ ਤੂੰ?
ਦਾਦਾ ਤੀ ਤੱਪਣ ਤਦੂ।
ਆ ਸਾਰੇ ਕਸੂਤੇ ਫਾਹ ਇਹਦੇ ਹੀ ਆ।
ਇਹ ਕੀ ਆਂਦੀ ਆ? ਇਹ ਤੇ ਮਿਲਣ ਵਾਸਤੇ ਆਈ, ਇਹ ਤੇ 2 ਦਿਨ ਦੀ ਪ੍ਰਾਹੁਣੀ ਆ।
ਆਹ ਅੱਗ ਲਾਉਂਦੀ ਰਹਿੰਦੀ, ਉਧਰੋਂ ਗੱਲਾਂ ਚੁੱਕ ਕੇ ਇੱਧਰ, ਇੱਧਰੋਂ
ਮੈਂ ਤੇ
ਲੈ
ਚੁੱਕਦੀ ਉਹ ਦੂਜੇ, ਦੂਜੇ ਚੁੱਕਦੀ
ਤਲ ਵੀ ਤੈਨੂੰ
ਉਹ ਜਾ ਜਾ ਰਮਾਨਾ ਬਾ ਤੂੰ ਉਹ ਗੱਲ
ਫੇਰ ਉਧਰ।
ਪਤਾ ਨਹੀਂ ਤਾਏ ਦੇ ਤਿੱਥੋਂ ਤੱਪਣ ਤਦੂ ਦੇ ਦਮ ਤੇ ਰੱਖ ਲਿਆ ਸੀ।
ਤੁਮ ਤੁਮ ਤੰਨ ਤੰਨ, ਪਤਾ ਲੱਗਦਾ ਨੀ ਕੀ ਬੋਲਦੀ ਆ।
ਹੂੰ ਤੱਪਣ ਤਦੂ ਗਿਆ ਈ ਉਹ।
ਤੈਨੂੰ ਪਤਾ ਕਿੱਥੋਂ ਲੱਗਣਾ, ਤੂੰ ਤੇ ਆਪਣੀ ਮਸਤੀ 'ਚ ਵਾਂ।
ਡੈਡੀ, 100 ਰੁਪਈਆ ਦੇ ਮੈਨੂੰ।
ਆ ਦੇਖਿਆ ਪੁੱਠਾ ਇੰਨਾ ਪੁੱਠਾ ਮੰਦਨ ਦਿਆ ਤਿੱਦਾਂ ਤੇ
ਲੈ ਦੱਸ ਮੇਰੇ ਕੋ ਕਿੱਥੋਂ ਆਏ ਪੁੱਤ? ਮੈਂ ਮੈਨੇਜਰ ਲੱਗਾ ਬੈਂਕ 'ਚ, ਉਹ ਹੈ ਨਹੀਂ ਗੇ ਮੇਰੇ ਕੋ।
ਉਹ ਦਾ ਤੁਰਿਆ ਦਾ ਦੰਦਿਆ ਜਿਹਾ
ਲੈ
ਮੈਂ ਤੇ ਕੋ ਮੰਗਣ ਡਿਆ ਵਾ?
ਤੂੰ ਚੱਲ ਦੋ ਦਾ ਏਦਾਂ
ਮੈਨੂੰ ਨਾ ਤੇਰੀਆਂ ਉਦਣ ਦੀਆਂ ਜਿਹੜੀਆਂ ਮੇਰੀਆਂ ਤੂੰ ਚਾਰ ਪੰਜ ਬੋਤਲਾਂ ਰੋਕੀਆਂ ਨਾ, ਮੈਨੂੰ ਬੜੀਆਂ ਰੜਕਦੀਆਂ ਈ ਓ, ਕਿਤੇ
ਤਾਂ
ਇੱਕ
ਸਿਰ
ਇਹਨੂੰ ਤਾਂ
ਮਿੰਟ ਹੋਰ ਆ, ਚੱਲ ਸੁਣ ਲਾ, ਮੰਨ ਮੈਂ ਤੈਨੂੰ ਦੇ ਵੀ ਦਊਂਗਾ।
ਨਾ ਪੜਾ ਲਈ ਮੇਰੇ ਕੋ।
ਆ ਸ਼ਰਾਬ ਪੀਤਿਆਂ ਕੀ ਗੱਲ ਟੈਨਸ਼ਨ ਮੁੱਕ ਜੂਗੀ?
ਉਹ ਡੈਡੀ, ਮੈਂ ਮੰਜੇ ਤੇ ਪੈ ਜਾਊਂਗਾ, ਉਹ ਮੈਂ ਮੰਜੇ ਤੇ ਪੈ ਜਾਊਂਗਾ ਜੇ ਮੈਂ ਪੀ ਲਈ ਨਾ 100 100 150 ਦੀ, ਤੇ ਮੈਂ ਤੁਰਿਆ ਫਿਰਦਾ ਵਾਂ।
ਅੱਜ ਤੇ ਮੇਰੇ ਕੋਲ ਲੈ ਲੇਗਾ ਪੁੱਤ, ਕੱਲ ਨੂੰ ਉਹ ਨਿੱਕੇ ਜਿਹੇ ਜਵਾਕ। ਹਾਂ ਕਿੰਨੇ ਕੁ ਦਿਨ,
ਤੰਦਾ ਤੁਰਿਆ ਪੈਂਦਾ ਹੀ ਲੇੜ ਲੇੜ ਕੇ ਪਿੰਡੋਂ ਆਉਂਦਾ ਹੀ ਓਏ ਤੁਰਿਆ ਪੈਂਦਾ।
ਕਿੰਨੇ ਕੁ ਦਿਨ, ਕਿੰਨੇ ਕੁ ਦਿਨ ਕਰੇਗਾ? ਉਹ ਨਿੱਕੇ ਜਿਹੇ ਜਵਾਕ ਵੱਲ ਵੇਖੋ, ਕਮਾਈ ਕਰੋ, ਓਏ ਛੱਡ ਦੇ ਨਸ਼ਾ। ਇਹਨੇ ਤਾਂ ਘਰਾਂ ਦੇ ਘਰ ਬਰਬਾਦ ਕਰ ਦਿੱਤੇ, ਤੁਸੀਂ ਕਿਹੜੇ ਕੰਮ ਨੂੰ ਲੱਗ ਗਿਆ?
ਉਹ ਕਮਾਈ ਕਰਨ ਪਿਆ ਸੀ, ਜਿੱਦਾਂ ਦੀ ਤੁਹਾਡੀ ਨੀਤ ਉਦਾਂ ਦੀ ਮੁਰਾਦ। ਜਾਓ।
ਲੈ ਆ ਵੇਖ ਲੈ, ਆਹ ਗੱਲ ਈ ਓ, ਇਹਨੂੰ ਕੋਈ ਦੁੱਖ ਦੀ ਨਹੀਂ, ਕੋਈ ਸੁੱਖ ਦੀ ਨਹੀਂ, ਇਹਨੂੰ ਬਸ ਆਪਣੀ ਮਸਤੀ ਨਾਲ ਹੀ ਆ ਵੀ ਮੈਂ ਪੀ ਲਾਂ ਤੇ ਮੈਂ ਤੁਰਿਆ ਫਿਰਾਂ ਤੇ ਬਸ ਮੈਂ ਸੌਂ ਜਾ, ਬਸ ਆਹ ਕੰਮ, ਇਹਨੂੰ ਕੋਈ ਕੰਮ ਨਹੀਂ ਹੋਰ।
ਦਾਦੀ। ਇਹ ਤੇ ਏਦਾਂ ਲੱਗਦਾ ਜਿੱਦਾਂ ਲੂਰੀ ਤੋਂ ਤੁੱਤ ਤੇ ਲਾਂਦਾ ਹੁੰਦਾ।
ਉਹ ਚੱਲ ਪੁੱਤ, ਰੂੜੀ ਤੇ ਕੀ ਚੁੱਕਣਾ ਤੇ ਕੀ ਕਰਨਾ, ਇਹ ਸਾਡੇ ਕਰਮ ਆਹ।
ਚੱਲ ਮੈਂ ਚੱਲੀ ਹੁਣ।
ਤੇ ਬਹਿ ਜਾਣਾ ਸੀ, ਮੈਂ ਨਾ ਹੋਰ ਬਹਿ ਜਾਂਦੀ।
ਨਹੀਂ, ਮੇਰੇ ਤੇਰੇ ਪੀੜ ਹੁੰਦੀ ਆ।
ਅੱਛਾ,
ਇੰਨਾ ਲੋਲਾ ਪਾਉਂਦੀਆਂ ਮੈਂ ਤੋਈ ਤਾਂ ਵੀ ਨਹੀਂ।
ਤੇ ਗੋਲੀ ਗਾਲੀ ਹੈਗੀ ਘਰ ਕੋਈ?
ਨਹੀਂ, ਹੁਣ ਮੈਂ ਅੱਜ ਨਾਲੇ ਚਲ ਜਾਣਾ ਸੀ।
ਚੱਲ ਜਾਣਾ ਮੈਂ ਅੱਜ?
ਹਾਂ, ਫਿਰ ਮੈਂ ਮਿਲਣ ਆ ਦੂੰਗੀ ਤੇ ਫਿਰ ਮੈਂ ਚਲ ਜਾਣਾ ਵਾ।
ਅੱਛਾ ਅੱਛਾ, ਮੈਂ ਨੀ ਗਾ ਹੁਣ ਰੌਲਾ ਪੈਣ ਡਿਆ ਅਜੇ ਵੀ।
ਪਤਾ ਨਹੀਂ ਹੁਣ ਤਾਂ ਭਾਵੇਂ ਧੁੱਪ ਤੱਦ ਗਿਆ, ਹੁਣ ਆ ਤੇ ਚਲ ਗਿਆ ਇਹਨੂੰ।
ਹੁਣ ਕਰ ਗਏ ਹੋਣੇ, ਚੁੱਪ ਕਰ ਗਏ। ਚੱਲ ਬਹਿ ਜਾਨਾ ਮੈਂ ਵੀ ਘਰ ਜਾ ਕੇ ਚੁੱਪ ਕਰਕੇ, ਕੀ ਕਰਨਾ ਪੁੱਤ।
ਆਹ ਚੱਲ ਠੀਕ।
ਬਾਕੀ ਇੱਕ ਗੱਲ ਹੋਰ ਵੀ, ਉਹ ਕਵਾੜ ਦੀ ਕੋਈ ਵੁਕਤ ਨਹੀਂ ਹੁੰਦੀ, ਕਵਾੜ ਨੂੰ ਕੋਈ ਭਾਈ ਵੀ ਨਹੀਂ ਖੜਦੇ।
ਹਾਂ।
ਹੁਣ ਕਵਾੜ ਨੂੰ ਕੌਣ ਚੁੱਕਦਾ?
ਭਾਈ ਤੇ ਬੜੇ ਲੈ ਜਾਂਦੇ ਆ। ਭਾਈ ਤੇ ਦਿੰਦੇ 5 ਰੁਪਈਏ ਕਿਲੋ ਦੇ ਦੁੱਧ ਦਾ।
ਅਸੀਂ ਕਵਾੜ ਹੀ ਆ। ਉਹ ਪੁੱਤ, ਮੈਂ ਉਹ ਗੱਲ ਲੱਗਾ ਕਰਨ, ਅਸੀਂ ਮਾਈ ਬੁੱਢੀ ਦੋਵੇਂ ਕਵਾੜ ਹੋ ਗਏ ਆ।
ਅੱਛਾ।
ਹੁਣ ਨਹੀਂ ਸਾਨੂੰ ਕੋਈ ਪੁੱਛਦਾ। ਸੁੱਟ ਛੱਡਿਆ ਨੁਕਰੇ ਕਰਕੇ। ਚਲੋ ਰਾਜੀ ਰਹਿਣ ਆਪਣੇ ਘਰ।
ਨਹੀਂ ਤੇ ਮਨ ਇਹਦੇ ਆਈ। ਕੀ ਹੋਇਆ?
ਹੋਣਾ ਕੀ ਹੈ, ਕੁਛ ਨਹੀਂ।
ਮੇਰੇ ਬੜੀ ਤੇਰੇ ਪੀੜ ਹੁੰਦੀ ਆ। ਹਾਏ, ਇੰਨੀਆਂ ਲੜਨ ਦੀਆਂ, ਇੰਨੀਆਂ ਲੜਨ ਦੀਆਂ ਤੇ ਤੇਰੇ ਪੀੜ ਹੋਣ ਲੱਗ ਪਈ।
ਕਾਹਤੋਂ ਡਈ ਆ?
ਮੈਂ ਨੀ ਤਰਮਾ ਤਰਮਾ ਲੈ ਤੇ ਆਈ।
ਨਹੀਂ ਤੇ ਤੂੰ ਉਧਰ ਜਾਂਦੀ, ਕੋਈ ਚੱਜ ਦੀ ਗੱਲ ਵੀ ਸੁਣ ਕੇ ਆ ਜਾਇਆ ਕਰ। ਜਦੋਂ ਦੀ ਲੜਦੇ, ਜਦੋਂ ਹੀ ਉਦੋਂ ਹੀ ਲੜਦਾ।
ਤੇ ਮੈਂ ਤੇ ਤੇਰਾ ਮੈਂ ਲੜਾਈ ਤਰਾ ਤੇ ਆਈ ਆ, ਦੇਖ ਲੈ ਕਿੱਦਾਂ ਦੀਆਂ ਗੱਲਾਂ ਕਰਦੀ।
ਤੇ ਤੂੰ ਲੈਣ ਕੀ ਜਾਨੀ ਉਧਰ?
ਮੈਨੂੰ ਲੱਗਦਾ ਹਜੇ ਤਾਂ ਲੜਾਈ ਹੋ ਜਾਣੀ ਆ ਉਹਦੀਆਂ ਗੱਲਾਂ ਕਰਦੇ ਤੇ।
ਇੱਕ ਤੇ ਤੂੰ ਬੜੀ ਸਰਪੰਚ ਬਣੀ ਹੈ।
ਲੱਗਦਾ ਕਿੱਥੇ ਆ?
ਲਾਦਾ ਗਿਆ, ਉਹ ਮੰਮੀ ਲੈ ਗਈ ਐ ਇੱਧਰ, ਗਵਾਂਢੀਆਂ ਦੇ ਘਰ ਗਈ ਉਹ।
ਲੈ ਦੱਸ, ਮੈਂ ਤੇ ਨਦਰ ਉਧਰ ਆ ਕੇ ਆਈ, ਮੇਰਾ ਜੀ ਨੀ ਲੱਗਦਾ ਉਹ ਤੋਂ ਬਿਨਾਂ ਇੰਨਾ ਚਿਰ।
ਆਹੋ, ਇੰਨਾ ਚਿਰ ਉਧਰ ਕੱਢ ਆਈ, ਉਦੋਂ ਤੇਰਾ ਜੀ ਨੀ ਲੱਗਿਆ।
ਹਾਏ, ਤੇ ਉਹਨਾਂ ਤਾਂ ਲੜਾਈ ਹੁੰਦੀ ਸੀ, ਫਿਰ ਮੈਂ ਉਹਨਾਂ ਦੇ ਉਹ ਤੇ ਤਦੀ ਉਹ ਲੋਈ ਜਾਂਦੀ, ਤਦੀ ਤੋਈ ਲੋਈ ਜਾਂਦਾ ਸੀ, ਮੇਰੇ ਤੇ ਤੇਰੇ ਪੀੜ ਹੋਣ ਦਿਆ ਤੇ ਇੰਨਾ ਦਾ
ਤੇ ਤੂੰ ਰੈਫਰੀ ਸੀ?
ਕੌਣ ਰੋਂਦੀ ਸੀ?
ਤੁੱਤ।
ਉਹ ਕਿਹੜੀ ਗੱਲੋਂ ਰੋਈ ਜਾਂਦੀ ਹੈ?
ਉਹਦਾ ਤੁੱਤੀ ਜਾਣ ਦਿਆ ਸੀ ਤਰਾਬੀ ਜਿਹਾ ਤੇ ਆ ਤਾਂ ਲੈਣੀ ਉਹਨੂੰ ਮਾਸਾ ਜਿੰਨੀ ਤੇ।
ਚੱਲ ਤੂੰ ਸਾਡੇ ਨਾਲ ਸਿਰ ਪੇ ਲਾੜੀ। ਉਹ ਤੇਰੇ ਘਰ ਵਾਲੇ ਦਾ ਫੋਨ ਆਉਣ ਡਿਆ, ਆਂਦਾ ਫੋਨ ਨਹੀਂ ਚੁੱਕਦੀ।
ਹਾਏ, ਤੇ ਮੈਂ ਤਾਂ ਦਲ ਤਾਂ ਨਹੀਂ, ਮੇਰੀ ਤੇ ਦਲ ਹੀ ਨਹੀਂ ਹੋਈ ਉਹਦੇ ਨਾਲ।
ਗੱਲ ਨਹੀਂ ਹੋਈ ਤੇ ਤੈਨੂੰ ਚੇਤਾ ਵੀ ਰਹਿੰਦਾ ਕਿ ਚੀਜ਼ ਦਾ? ਉਧਰ ਜਾ ਕੇ ਬੈਠੀ ਕਦੋਂ ਦੀ।
ਤੀ ਉਹਨਾਂ ਨੇ ਤਾਂ ਤੇਰੇ ਥਾ ਲਿਆ, ਮੈਂ ਦੱਸ ਉਹਦੇ ਤੇ ਉੱਥੇ ਤੇ ਕਿਤੇ ਮੈਂ ਤਾਂ ਨਾ ਗਈ ਸੀ।
ਤੇ ਉਹ ਕਹਿਣ ਡਿਆ, ਕਹਿੰਦਾ ਉੱਥੇ ਜਾ ਕੇ ਰਹੋ, ਮੰਮੀ ਨੂੰ ਮਨਾਓ।
ਮੈਂ ਤੇ ਤੈਨੂੰ ਕਹਿਣ ਦੀ ਆ, ਸਾਦਾ ਮੈਨੂੰ।
ਤੈਨੂੰ ਨਹੀਂ, ਸਾਨੂੰ ਵੀ ਕਹਿਣ ਡਿਆ ਵਾ।
ਅੱਛਾ, ਮੰਮੀ ਕਹਿੰਦੀ ਸੀ ਪਲਸਤਰ ਵੀ ਹੋ ਦਿਆ ਵਾ ਆਦਾ ਫਿਰ ਤੇ ਫਿਰ ਆ ਤੇ ਪਾਥ ਦੀ ਸਲਾਹ ਕਰੀਏ ਤੇ ਫਿਰ ਪਾਥ ਕਰਾ ਲੈਨੇ ਤਾਂ ਕਹਿਣ ਦਿਆ ਨਾ।
ਆਹ ਤੇ ਉਹ ਕਹਿੰਦਾ ਪੈਲੀ ਵੇਖ ਉੱਥੇ ਕੋਈ ਜਾਂ ਪਲਾਟ ਵੇਖ ਲਈਏ ਤੇ ਉੱਥੇ ਜਾ ਕੇ ਰਹੋ, ਮੰਮੀ ਠੀਕ ਨਹੀਂ ਰਹਿੰਦੀ।
ਅੱਛਾ।
ਤੇ ਤੁਸੀਂ ਹੁਣ ਆਪਣੀ ਮਾਤਾ ਨੂੰ ਮਨਾਓ ਇਹਨੂੰ ਵੀ ਉੱਥੇ ਚੱਲ ਜੇ ਫਿਰ ਸਾਡੇ ਨਾਲ ਹੀ।
ਚੱਲ ਪੁੱਛ ਲਾਂਗੇ ਕਿ ਦਊਗੀ ਕਿ।
ਤੇ ਪੈਲੀ ਦੇ ਦਿੰਦੇ ਉਹਨਾਂ ਨੂੰ ਠੇਕੇ ਤੇ।
ਚੱਲ ਏਦਾਂ ਕਰ ਲੈਨੇ।
ਉਹ ਕਿਹੜਾ ਲੈ ਕੇ
ਲੜਾਈ ਮੁੱਕ ਜੂ ਇਹਨਾਂ ਦੀ ਵੀ ਤੇ।
ਆਹੋ, ਕਿਤੇ ਉਹਨਾਂ ਨੂੰ ਵੀ ਸੁੱਖ ਦਾ ਸਾਹ ਆਜੂ, ਖਰੇ ਇਸੇ ਪੈਲੀ ਤੇ ਬੈਠੇ ਆ ਉਹ।
ਤੇ ਹੋਰ ਕੀ ਆ, ਹੁਣ ਅਸੀਂ ਚੱਲ ਠੇਕੇ ਤੇ ਦੇਣੀ ਤੇ ਹੈਗੀ ਆ, ਪਰ ਰੱਬ ਨੇ ਸਾਨੂੰ ਤਿੰਨੇ ਹੁਣ ਪੈਸੇ ਦੇ ਦਿੱਤੇ ਆ ਹਨਾ।
ਆਹੋ, ਤੇ ਹੋਰ ਕੀ ਆ।
ਉਦੋਂ ਤੈਨੂੰ ਵੀ ਵੇਖ ਲੈ, ਜਦੋਂ ਸਾਡੇ ਕੋਲ ਨਹੀਂ ਸੀ ਪੈਸੇ ਹੁੰਦੇ, ਉਦੋਂ ਅਸੀਂ ਜਿੱਦਾਂ ਹਨਾ ਨਿੱਤੀ ਨਿੱਤੀ ਚੀਜ਼ ਨੂੰ ਤਰਸਦੇ ਹੁੰਦੇ ਸੀਗੇ।
ਇਦਾਂ ਹੀ ਆ ਨਾ ਫਿਰ, ਸਮੇਂ ਸਮੇਂ ਦੀਆਂ ਗੱਲਾਂ ਨੇ।
ਹੁਣ ਮੈਂ ਤਾਂ ਸੋਚਦੀ ਜੇ ਕਿਤੇ ਸਾਡਾ ਵੀਰਾ ਹੁੰਦਾ ਤੇ ਉੱਥੇ ਪੈ ਹੀ ਜਾਣੀ ਸੀ। ਇੱਥੇ ਮੇਰੇ ਮਨ ਦੇ ਵਿੱਚ ਬੜੀ ਲੀਝ ਸੀਗੀ ਇੱਤੋਂ ਹੀ।
ਚੱਲ ਕੋਈ ਗੱਲ ਨਹੀਂ, ਉੱਥੇ ਤੇ ਪੈ ਹੀ ਗਈ ਆ।
ਹਾਂ।
ਚੱਲ ਉਹ ਵੀ ਇਹਦੀ ਹੋਈ ਆ ਕਿ ਉਹ ਵੀ ਤੁਹਾਡੀ ਆ ਕਿ ਉਹ ਕਿਹਦੀ ਆ?
ਤੱਥੀ ਆ।
ਮਾਤਾ ਦੀ ਗੱਲ ਵਾ।
ਤੂੰ ਦੱਸ ਦੇ, ਤੂੰ ਉੱਤੇ ਲਿਆ ਕਰਨਾ ਕਿ ਥੱਲੇ?
ਨਹੀਂ, ਮੈਂ ਬਾਹਰ ਹੀ ਰਹਿ ਲੂੰ, ਪਹਿਲਾਂ ਆਪਣੀ ਮਾਂ ਨੂੰ ਮਨਾ ਲਓ ਜੇ ਇਹ ਜਾਂਦੀ ਆ ਤੇ।
ਦੇਖ ਲਾ।
ਮੰਮੀ ਆਉਂਦੀ ਤੇ ਫਿਰ ਉਹਨੂੰ ਮਨਾਈਏ।
ਮੈਨੂੰ ਕਿਸੇ ਬੰਨੇ ਲਾਓ, ਉਹ ਕਹੀ ਜਾਂਦਾ ਉੱਥੇ ਜਾ ਕੇ ਰਹਿ, ਇਹ ਕਹਿੰਦੀ, ਮਾਤਾ ਕਹਿੰਦੀ ਮੈਂ ਜਾਣਾ ਨਹੀਂ ਆ।
ਫੇਰ ਤੂੰ ਹੁਣ ਦੱਸ, ਪੈਲੀ ਲੈਣੀ ਤੇ ਤੀ ਲੈਣੇ ਆ?
ਹੱਦ ਹੋ ਗਈ ਆ।
ਪੈਲੀ ਲੈਣੇ ਕਿ ਉਹ ਤੀ ਪਲਾਟ ਪਲੂਟ ਲੈਣੇ ਆ?
ਉਹ ਤੇ ਹੁਣ ਬਾਅਦ ਦੀਆਂ ਗੱਲਾਂ, ਜੇ ਵੇਖਾਂਗੇ ਫੇਰ ਹੀ ਕਿਸੇ ਨਾਲ ਗੱਲਬਾਤ ਕਰਾਂਗੇ, ਜੇ ਪਲਾਟ
ਮੈਂ ਤੈਨੂੰ ਕਹਿੰਨੀ ਪੈਲੀ ਲੈ ਲੈਣੇ। ਪਹਿਲੋਂ ਸਾਨੂੰ ਗਰੀਬ ਗਰੀਬ ਵੀ ਤੇ ਕਹਿੰਦੇ ਹੁੰਦੇ ਸੀਗੇ।
ਤੇ ਪਲਾਟ ਮਾੜੇ?
ਪੈਲੀ, ਥੋੜੀ ਪੈਲੀ, ਹੈਂ?
ਪਲਾਟਾਂ 'ਚ ਜ਼ਿਆਦਾ ਫਾਇਦਾ ਹੀ ਦੇਣੇ।
ਤੇ ਉਹ ਤੇਰੇ ਤੇ ਇਹਨੂੰ ਦਿਖਣੇ ਤੇ ਹੈ ਨਹੀਂ ਆ। ਪੈਲੀਆਂ ਤੇ ਤਾਰਿਆਂ ਨੂੰ ਦਿਖਣੀਆਂ, ਪਿੰਡ ਤੇ ਲੈਣੀ ਆ।
ਆ ਪੈਲੀ ਤੇ ਆਪ ਜਾ ਜਾ ਲੋਕਾਂ ਘਰ ਕਹਿੰਦੀ ਆ ਵੀ ਮੈਂ ਉਹਨਾਂ ਦੀ।
ਦੱਸਿਆ ਤਾਂ ਨਾ ਲੋਕਾਂ ਨੇ ਆ ਉਹਨਾਂ ਦੀ ਪੈਲੀ ਆ।
ਤੇ ਪਲਾਟ ਨਹੀਂ ਕਿਹਾ ਕਰਨੇ ਆ ਉਹਨਾਂ ਦੇ।
ਅਸੀਂ ਉੱਤੇ ਬੰਬੀ ਬਣਾ ਕੇ ਉੱਤੇ ਨਾਂ ਲਿਖ ਦੇਣਾ, ਆਹ ਸਾਡੀ ਪੈਲੀ ਆ।
ਚਲੋ ਉਹ ਬਾਅਦ ਦੀਆਂ ਗੱਲਾਂ ਬਾਅਦ 'ਚ ਵੇਖਾਂਗੇ, ਪਹਿਲਾਂ ਆਪਣੀ ਆ ਮਾਂ ਨਾਲ ਗੱਲ ਕਰੋ ਤੇ ਫਿਰ ਮੈਨੂੰ ਦੱਸੋ ਵੀ ਮੈਂ ਕੀ ਕਰਨਾ, ਮੈਂ ਤੇ ਫਸਿਆ ਪਿਆ ਵਿੱਚ।
ਆਓ ਦੀ ਤੇ ਦਲ ਤਰ੍ਹਾਂ ਦੇ, ਇਹ ਤੇ ਮੈਂ ਫਿਰਨ ਨਿਕਲਦੀ, ਇਹ ਤੇ ਉਹ ਫਿਰਨ ਨਿਕਲਦੀ।
ਤੇ ਹੋਰ ਕੀ ਹੈ, ਤੂੰ ਐ ਨਿਕਲ ਗਈ ਤੇ ਮੰਮੀ ਆਉਣ ਨੂੰ ਚਲ ਗਈ।
ਮੈਂ ਤੇ ਤੁਰਮਾ ਹੀ ਲੈਣ ਡਈ ਸੀ, ਮੈਂ ਤਾਂ ਤੁਰਮਾ ਲੈਂਦੀ ਲੈਂਦੀ ਤੇ ਮੇਰੀ ਨਾ ਹੱਥ ਉੱਥੋਂ ਤਦ ਦੇਣ ਲੜਦੇ ਲੁੜਦੇ ਤੇ। ਮੈਂ ਤੇ ਆਦੀ ਆਹੋ।
ਅਸੀਂ ਸ਼ਹਿਰੋਂ ਲੈ ਆਵਾਂਗੇ। ਮੁੱਲ ਹਰ ਇੱਕ ਚੀਜ਼ ਮਿਲ ਜਾਂਦੀ ਹੈ।
ਮੁੱਲ ਮਿਲ ਤੇ ਜਾਂਦੀ ਆ, ਪਰ ਉਹ ਮੰਮੀ ਦਿੰਦੀ ਆ ਨਾ ਬਦਾਮ ਪਾ ਪਾ ਕੇ ਤੇ ਪੀਤਿਆ ਸੀ ਤੁਰਮਾ।
ਆਹੋ, ਚੰਗਾ ਫਿਰ ਉਹਨਾਂ ਨੇ ਦੇ ਦਿੱਤਾ ਤੈਨੂੰ।
ਚੱਲ ਠੀਕ ਵਾ। ਅੰਮ੍ਰਿਤ ਵੀ ਕਹਿੰਦੀ ਸੀ ਮੈਂ ਆਉਣਾ ਵਾ।
ਅੱਛਾ।
ਤੇ ਮੈਂ ਕਿਹਾ ਚੱਲ ਆ ਦੀ, ਪਤਾ ਨਹੀਂ ਹੁਣ ਉਹ ਮੇਰੇ ਹੁੰਦੇ ਹੁੰਦੇ ਆ ਜਾਂਦੀ ਆ ਤੇ ਬਾਅਦ ਚ ਆਉਂਦੀ ਆ, ਪਤਾ ਨਹੀਂ ਹੁਣ। ਦੇਖ ਲੈਨੇ।
ਚੱਲ ਕੋਈ ਨਹੀਂ, ਸ਼ਾਇਦ ਆ ਹੀ ਜੇ।